ਹਾਂਜੀ, ਕਈ ਵਾਰ ਕਈ ਕਈ ਲੱਖ ਰੁਪਈਆ, ਕਈ ਕਈ ਕਰੋੜ ਰੁਪਈਆ ਆਪਾਂ ਕੋਠੀਆਂ ਤੇ, ਬੰਗਲਿਆਂ ਤੇ, ਘਰਾਂ ਉੱਤੇ ਲਾ ਦਿੰਦੇ ਹਾਂ, ਪਰ ਇਸ ਗੱਲ ਦੀ ਫਿਕਰ ਜਿਉਂ ਦੀ ਤਿਉਂ ਪਈ ਰਹਿੰਦੀ ਹੈ ਵੀ ਹੁਣ ਵਧੀਆ ਮੈਚਿੰਗ ਕਰਕੇ ਪਰਦੇ ਲਾਉਣ ਵਾਲਾ ਮਿਲੂ ਪਤਾ ਨਹੀਂ ਨਾ। ਪਰ ਹਾਂ, ਹੁਣ ਇਸ ਗੱਲ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਸਾਡੇ ਵੀਰ ਮਿਲ ਗਏ ਨੇ, ਬਹੁਤ ਸੋਹਣੇ ਬੰਪਰ ਆਫਰ ਲੈ ਕੇ ਆਏ ਨੇ ਪਰਦਿਆਂ ਦੇ ਬਾਬਤ। ਬਹੁਤ ਸੋਹਣੇ ਮੈਚਿੰਗ ਕਰ ਕਰਕੇ ਪਰਦੇ ਲਾਉਂਦੇ ਨੇ ਸਾਡੇ ਵੀਰ। ਆਹ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕੰਮ ਹੈ ਵੀਰਾਂ ਦਾ। ਸੋ ਜੇ ਕਿਸੇ ਨੇ ਵੀ ਪਰਦੇ ਆਦਿਕ ਲਵਾਉਣੇ ਹੋਣ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਦਿੱਤੇ ਹੋਏ ਨੇ, ਜ਼ਰੂਰ ਇਹਨਾਂ ਦੇ ਨਾਲ ਕਨੈਕਟ ਕਰਨ ਦੀ ਕਿਰਪਾਲਤਾ ਕਰੋ ਜੀ। ਆਹ ਵੇਖੋ, ਬਹੁਤ ਸੋਹਣੀ ਮੈਚਿੰਗ ਕੀਤੀ ਹੋਈ ਹੈ। ਬਹੁਤ ਘੱਟ ਰੇਟਾਂ ਤੇ, ਬੜੇ ਵਾਜਬ ਰੇਟਾਂ ਉੱਤੇ ਇਹ ਪਰਦੇ ਲਾਉਂਦੇ ਨੇ। ਸਿਰੇ ਨਹੀਂ ਜਾਂਦੇ ਰੇਟਾਂ ਰੂਟਾਂ ਬਾਬਤ ਵੀ। ਹੋਰ ਵੀ ਗੁਰੂ ਘਰਾਂ ਦੇ ਵਿੱਚ ਵੀ ਬਹੁਤ ਕੰਮ ਕਰਦੇ ਆ, ਦੂਰ ਦੁਰਾਡੇ ਜਾ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਬੜੀ ਸੋਹਣੀ ਕੁਆਲਿਟੀ ਦਾ ਇਹ ਕੰਮ ਕਰਦੇ ਆ। ਤੁਸੀਂ ਵੀ ਆਹ ਨੰਬਰ ਦਿੱਤੇ ਹੋਏ ਨੇ, ਇਹਨਾਂ ਨਾਲ ਕਨੈਕਟ ਕਰ ਸਕਦੇ ਹੋ।